ਰਸ਼ੀਆ ਇਸ ਵੇਲੇ ਇੱਕ ਐਸੀ ਮਿਜ਼ਾਈਲ ਬਣਾਉਣ ਦੇ ਵਿੱਚ ਕਾਮਯਾਬ ਹੋ ਚੁੱਕਿਆ ਹੈ, ਜਿਸ ਮਿਜ਼ਾਈਲ ਨੂੰ ਅੱਜ ਤੱਕ ਜਿੰਨੇ ਵੀ ਇਹ ਰੱਖਿਆ ਤੰਤਰ ਬਣਿਆ, ਡਿਫੈਂਸ ਸਿਸਟਮ ਬਣਿਆ, ਚਾਹੇ ਅਮਰੀਕਾ ਦਾ ਥਾਡ ਆ, ਚਾਹੇ ਗੋਲਡਨ ਡੋਮ ਆ, ਚਾਹੇ ਇਜ਼ਰਾਈਲ ਦਾ ਆਇਰਨ ਡੋਮ ਆ, ਇਹ ਸਾਰੇ ਜਿਹੜੇ ਡਿਫੈਂਸ ਸਿਸਟਮ ਆ, ਇਹ ਇਹਨੂੰ ਨਹੀਂ ਰੋਕ ਸਕਦੇ। ਮਤਲਬ ਦੁਨੀਆ ਦਾ ਕੋਈ ਵੀ ਡਿਫੈਂਸ ਸਿਸਟਮ ਇਸ ਮਿਜ਼ਾਈਲ ਨੂੰ ਨਹੀਂ ਰੋਕ ਸਕਦਾ, ਜਿੱਦਾਂ ਰਸ਼ੀਆ ਦਾਅਵਾ ਕਰਦਾ ਹੈ। ਪੁਤਿਨ ਨੇ ਖੁਦ ਆ ਕੇ ਪ੍ਰੈਸ ਕਾਨਫਰੰਸ ਕਰਕੇ ਇਹ ਜਾਣਕਾਰੀ ਦਿੱਤੀ ਹੈ। ਇਹ ਨਿਊਕਲੀਅਰ ਮਿਜ਼ਾਈਲ ਆਪਣੇ ਨਾਲ ਬਹੁਤ ਸਾਰਾ ਵਾਰਹੈਡ ਨਿਊਕਲੀਅਰ ਬੰਬਾਂ ਦਾ ਲੈ ਕੇ ਉੱਡ ਸਕਦੀ ਹੈ ਤੇ ਦੁਨੀਆ ਦੇ ਕਿਸੇ ਵੀ ਹਿੱਸੇ ਤੱਕ ਜਾ ਸਕਦੀ ਹੈ। ਇਹ ਮਿਜ਼ਾਈਲ ਅਨਸਟਾਪੇਬਲ, ਯਾਨੀ ਕਿ ਦੂਰੀ ਤੈਅ ਕਰ ਸਕਦੀ ਹੈ। ਇਸ ਮਿਜ਼ਾਈਲ ਦੇ ਸਫਲ ਪ੍ਰਯੋਗ ਤੋਂ ਬਾਅਦ ਜਿਹੜੀ ਸ਼ੀਤ ਯੁੱਧ ਦੇ ਸਮੇਂ ਜਿਹੜੀ ਪਰਮਾਣੂ ਬੰਬਾਂ ਦੀ ਦੌੜ ਲੱਗੀ ਹੋਈ ਸੀਗੀ ਬਹੁਤ ਸਾਰੇ ਦੇਸ਼ਾਂ ਵਿੱਚ, ਖਾਸ ਕਰ ਅਮਰੀਕਾ U S A ਦੇ ਵਿੱਚ, ਜਿਹੜੀ ਕਿ ਹੁਣ ਪਿਛਲੇ ਕੁਝ ਸਮੇਂ ਤੋਂ ਵੀਹ ਪੱਚੀ ਸਾਲਾਂ ਤੋਂ ਰੁਕ ਚੁੱਕੀ ਸੀਗੀ, ਉਹ ਦੌੜ ਦੁਬਾਰਾ ਸ਼ੁਰੂ ਹੋ ਚੁੱਕੀ ਆ। ਹਾਂਜੀ, ਅਮਰੀਕਾ ਨੇ ਜਿਹੜੀ ਆਪਣੀ ਸਟੇਟਮੈਂਟ ਸੀਗੀ ਤੇਤੀ ਸਾਲ ਪੁਰਾਣੀ ਕਿ ਅਸੀਂ ਕੋਈ ਵੀ ਨਵੇਂ ਨਿਊਕਲੀਅਰ ਬੰਬਾਂ ਦਾ ਪ੍ਰੀਖਣ ਨਹੀਂ ਕਰਾਂਗੇ, ਉਹ ਸਟੇਟਮੈਂਟ ਵਾਪਸ ਲੈ ਲਈ ਆ। ਟਰੰਪ ਨੇ ਸਿੱਧਾ ਸਿੱਧਾ ਆਰਡਰ ਦਿੱਤਾ ਹੈ ਕਿ ਨਵੇਂ ਜਿਹੜੇ ਨਿਊਕਲੀਅਰ ਬੰਬਾਂ ਦਾ ਜਿਹੜਾ ਪ੍ਰਯੋਗ ਆ, ਪ੍ਰੀਖਣ ਆ, ਉਹ ਵੱਧ ਤੋਂ ਵੱਧ ਅਮਰੀਕਾ ਸ਼ੁਰੂ ਕਰ ਦੇਵੇ। ਇਹਦੇ ਨਾਲ ਕੀ ਹੋਊਗਾ? ਅਮਰੀਕਾ ਜਿਹੜੇ ਦੇਸ਼ਾਂ ਨੂੰ ਪਰਮਾਣੂ ਬੰਬ ਬਣਾਉਣ ਤੋਂ ਰੋਕ ਰਿਹਾ ਸੀਗਾ, ਜਿੱਦਾਂ ਇਰਾਨ ਹੋ ਗਿਆ, ਨਾਰਥ ਕੋਰੀਆ ਹੋ ਗਿਆ, ਹੋਰ ਵੀ ਬਹੁਤ ਸਾਰੇ ਦੇਸ਼ ਆ, ਉਹ ਵੀ ਖੁੱਲਮ ਖੁੱਲੇ ਹੁਣ ਜਿਹੜੇ ਪਰਮਾਣੂ ਬੰਬਾਂ ਦੇ ਪ੍ਰਯੋਗ ਕਰਨ ਲੱਗ ਪਊਗੇ, ਜੇਕਰ ਅਮਰੀਕਾ ਨੇ ਇਦਾਂ ਸ਼ੁਰੂ ਕੀਤਾ। ਰਸ਼ੀਆ ਨੇ ਕੱਲੀ ਨਿਊਕਲੀਅਰ ਪਾਵਰਡ ਮਿਜ਼ਾਈਲ ਹੀ ਨਹੀਂ, ਨਿਊਕਲੀਅਰ ਪਾਵਰ ਡਰੋਨ ਤੱਕ ਵੀ ਬਣਾ ਲਿਆ। ਹਾਂਜੀ, ਕੀ ਆ ਪੂਰਾ ਮਸਲਾ ਇਹ? ਕੀ ਮਿਜ਼ਾਈਲ ਤੇ ਡਰੋਨ ਆ? ਕੀ ਇਹਦਾ ਇੰਪੈਕਟ ਪਊਗਾ ਪੂਰੀ ਦੁਨੀਆ ਤੇ ਤੇ ਕੀ ਇਹਦਾ ਵਿਨਾਸ਼ਕਾਰੀ ਨਤੀਜੇ ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਦੁਨੀਆ ਨੂੰ ਭੁਗਤਣੇ ਪੈ ਸਕਦੇ ਆ? ਇਹ ਸਾਰੇ ਮੁੱਦਿਆਂ ਤੇ ਵਿਸਤਾਰ ਨਾਲ ਚਰਚਾ ਕਰਦੇ ਆ, ਆਜੋ। ਰਸ਼ੀਆ ਦੀ ਇਸ ਮਿਜ਼ਾਈਲ ਦਾ ਨਾਮ ਆ ਬੁਰੇਵੈਸਤਨਿਕ। ਇਹ ਮਿਜ਼ਾਈਲ ਇਹਨਾਂ ਨੇ ਇੱਕੀ ਅਕਤੂਬਰ ਨੂੰ ਇਹਦਾ ਟੈਸਟ ਕੀਤਾ ਸੀਗਾ, ਪ੍ਰੀਖਣ ਕੀਤਾ ਸੀਗਾ, ਜਿਹੜਾ ਕਿ ਸਫਲ ਰਿਹਾ। ਪਰ ਛੱਬੀ ਅਕਤੂਬਰ ਨੂੰ ਇਹਨਾਂ ਨੇ ਅਨਾਉਂਸ ਕੀਤਾ ਕਿ ਹਾਂਜੀ, ਅਸੀਂ ਇਹਦਾ ਪ੍ਰੀਖਣ ਕੀਤਾ ਸੀਗਾ, ਇਹ ਸਫਲ ਰਿਹਾ। ਰਸ਼ੀਆ ਮੁਤਾਬਕ ਇਹ ਮਿਜ਼ਾਈਲ ਅਨਲਿਮਟਿਡ ਦੂਰੀ ਤੈਅ ਕਰ ਸਕਦੀ ਹੈ। ਹਾਂਜੀ, ਦੁਨੀਆ ਦੇ ਕਿਸੇ ਵੀ ਕੋਨੇ ਤੱਕ ਜਾ ਸਕਦੀ ਹੈ, ਕਿਉਂਕਿ ਇਹ ਨਿਊਕਲੀਅਰ ਪਾਵਰ ਜਿਹੜੀ ਇਹ ਮਿਜ਼ਾਈਲ ਆ, ਇਹ ਦੁਨੀਆ ਦੀ ਪਹਿਲੀ ਨਿਊਕਲੀਅਰ ਪਾਵਰਡ ਮਿਜ਼ਾਈਲ ਆ, ਜਿੱਦਾਂ ਰਸ਼ੀਆ ਦਾਅਵਾ ਕਰਦਾ ਹੈ। ਹਾਂਜੀ, ਅਮਰੀਕਾ ਦੇ ਕੋਲ ਇਹ ਚੀਜ਼ਾਂ ਹੋ ਸਕਦੀਆਂ, ਛੁਪੀਆਂ ਹੋਈਆਂ ਹੋ ਸਕਦੀਆਂ, ਪਰ ਰਸ਼ੀਆ ਦਾ ਦਾਅਵਾ ਹੈ ਕਿ ਇਹ ਦੁਨੀਆ ਦੀ ਨੰਬਰ ਇੱਕ ਮਿਜ਼ਾਈਲ ਆ ਜਿਹੜੀ ਉਹਨਾਂ ਦੇ ਕੋਲ ਹੀ ਆ, ਹੋਰ ਕਿਸੇ ਦੇ ਕੋਲ ਨਹੀਂ ਆ। ਇਹ ਰਸ਼ੀਆ ਦਾ ਦਾਅਵਾ ਹੈ, ਮੇਰਾ ਨਹੀਂ ਆ। ਸੋ ਇਹ ਮਿਜ਼ਾਈਲ ਨੂੰ ਉਹਨਾਂ ਨੇ ਪੰਦਰਾਂ ਘੰਟੇ ਉਡਾਇਆ। ਇਸ ਪੰਦਰਾਂ ਘੰਟਿਆਂ ਦੇ ਵਿੱਚ ਇਹ ਅੱਠ ਹਜ਼ਾਰ ਸੱਤ ਸੌ ਮਾਈਲਸ ਤੱਕ ਚੱਲੀ ਆ ਨਾਨ ਸਟਾਪ, ਮਤਲਬ ਕਿ ਇਹਦੀ ਦੂਰੀ ਜਿਹੜੀ ਆ ਉਹ ਅਨਲਿਮਟਿਡ ਆ। ਇਹ ਇੱਕ ਕਰੂਜ਼ ਮਿਜ਼ਾਈਲ ਆ ਜਿਹੜੀ ਧਰਤੀ ਦੇ ਮਤਲਬ ਕਿ ਲਾਗੇ ਦੀ ਹੀ ਚੱਲਦੀ ਆ। ਕਰੂਜ਼ ਮਿਜ਼ਾਈਲ ਦਾ ਮਤਲਬ ਆ ਜਿਹੜੀ ਜ਼ਮੀਨ ਦੇ ਸਮਾਨਾਂਤਰ ਚੱਲਦੀ ਆ। ਜਿਹੜੀਆਂ ਦੂਸਰੀਆਂ ਮਿਜ਼ਾਈਲਾਂ ਹੁੰਦੀਆਂ ਬੈਲਿਸਟਿਕ ਮਿਜ਼ਾਈਲ, ਉਹ ਉੱਪਰੋਂ ਆ ਕੇ ਇਸ ਤਰ੍ਹਾਂ ਡਿੱਗਦੀਆਂ। ਇਹ ਜਿਹੜੀਆਂ ਮਿਜ਼ਾਈਲਾਂ ਹੁੰਦੀਆਂ ਕਰੂਜ਼ ਮਿਜ਼ਾਈਲ, ਇਹ ਜ਼ਮੀਨ ਤੋਂ ਜ਼ਿਆਦਾ ਦੂਰੀ ਦੇ ਉੱਤੇ ਨਹੀਂ, ਮਤਲਬ ਕਿ ਜ਼ਮੀਨ ਦੇ ਲਾਗੇ ਹੀ ਚੱਲਦੀਆਂ। ਦੂਸਰੀ ਵੱਡੀ ਗੱਲ, ਇਹ ਜਿਹੜੀ ਮਿਜ਼ਾਈਲ ਆ, ਇਹਦਾ ਜਿਹੜਾ ਰਾਹ ਆ ਉਹ ਚੇਂਜ ਕੀਤਾ ਜਾ ਸਕਦਾ ਹੈ, ਮਤਲਬ ਕਿ ਜਿਹੜਾ ਨਿਸ਼ਾਨਾ ਲਾਇਆ ਜੇ ਉਹ ਬਦਲਣਾ ਆ ਤਾਂ ਉਧਰ ਨੂੰ ਕੀਤਾ ਜਾ ਸਕਦਾ। ਤੇ ਰਸ਼ੀਆ ਦੇ ਮੁਤਾਬਕ ਇਹ ਕਿਸੇ ਵੀ ਜਿਹੜਾ ਡਿਫੈਂਸ ਸਿਸਟਮ ਆ ਅੱਜ ਤੱਕ ਦਾ ਦੁਨੀਆ ਦਾ ਲੇਟੈਸਟ ਤੋਂ ਲੇਟੈਸਟ ਚਾਹੇ ਜਿਹੜਾ ਅਮਰੀਕਾ ਬਣਾਉਣ ਜਾ ਰਿਹਾ ਗੋਲਡਨ ਡੋਮ, ਉਹਦੇ ਵੀ ਰਡਾਰ ਦੇ ਵਿੱਚ ਇਹ ਜਿਹੜੀ ਮਿਜ਼ਾਈਲ ਆ ਨਹੀਂ ਆਊਗੀ, ਜਿਸ ਤਰ੍ਹਾਂ ਇਹ ਪੁਤਿਨ ਨੇ ਆ ਕੇ ਖੁਦ ਪ੍ਰੈਸ ਕਾਨਫਰੰਸ ਕਰਕੇ ਇਹ ਦਾਅਵਾ ਕੀਤਾ। ਇਸ ਤੋਂ ਪਹਿਲਾਂ ਜਿੰਨੀਆਂ ਵੀ ਕਰੂਜ਼ ਮਿਜ਼ਾਈਲ ਸੀਗੀਆਂ, ਉਹ ਜ਼ਿਆਦਾਤਰ ਫਿਊਲ ਜਾਂ ਪੈਟਰੋਲ ਜਾਂ ਇਸ ਤਰ੍ਹਾਂ ਦਾ ਕੋਈ ਵੀ ਜਿਹੜਾ ਕੈਮੀਕਲ ਫਿਊਲ ਆ, ਉਹਦੇ ਨਾਲ ਹੀ ਚੱਲਦੀਆਂ ਸੀਗੀਆਂ। ਇਹ ਜਿਹੜੀ ਮਿਜ਼ਾਈਲ ਹੈ, ਨਿਊਕਲੀਅਰ ਪਾਵਰਡ ਇੰਜਨ ਹੈ ਇਹਦੇ ਵਿੱਚ। ਸਿੱਧੇ ਸਿੱਧੇ ਸ਼ਬਦਾਂ ਦੇ ਵਿੱਚ ਜੇਕਰ ਮੈਂ ਦੱਸਾਂ ਤਾਂ ਹਵਾ ਨੂੰ ਅੰਦਰ ਖਿੱਚ ਕੇ ਉਹਨੂੰ ਗਰਮ ਕਰਕੇ ਇਹ ਪਿੱਛੇ ਨੂੰ ਧੱਕੂਗੀ, ਉਹਦੀ ਫੋਰਸ ਨਾਲ ਹੀ ਅੱਗੇ ਚੱਲੂਗੀ। ਸੋ ਇਹ ਦੋ ਹਜ਼ਾਰ ਅਠਾਰਾਂ ਤੋਂ ਰਸ਼ੀਆ ਵਾਲੇ ਇਹਦੇ ਤੇ ਪੂਰਾ ਵਰਕ ਕਰ ਰਹੇ ਸੀਗੇ, ਬਣਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਸੀਗੇ। ਰਿਪੋਰਟਸ ਦੇ ਮੁਤਾਬਕ ਬਾਰਾਂ ਵਾਰੀ ਇਹਦਾ ਫੇਲ ਵੀ ਹੋਇਆ, ਇਹਦੇ ਜਿਹੜੇ ਪ੍ਰੀਖਣ ਕੀਤੇ ਗਏ, ਤੇ ਇੱਕ ਵਾਰੀ ਇਹਦੇ ਵਿੱਚ ਨਿਊਕਲੀਅਰ ਲੀਕਸ ਵੀ ਹੋ ਗਈਆਂ ਬਣਾਉਂਦੇ ਬਣਾਉਂਦੇ, ਜਿਹਦੇ ਵਿੱਚ ਰਸ਼ੀਆ ਦੇ ਪੰਜ ਜਿਹੜੇ ਆ ਨਿਊਕਲੀਅਰ ਵਿਗਿਆਨਿਕ, ਉਹਨਾਂ ਦੀ ਮੌਤ ਵੀ ਹੋ ਚੁੱਕੀ ਸੀ। ਸੋ ਬਹੁਤ ਸਮੇਂ ਤੋਂ ਰਸ਼ੀਆ ਇਹ ਵਾਲੀ ਜਿਹੜੀ ਮਿਜ਼ਾਈਲ ਸੀਗੀ ਉਹ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਕੋਸ਼ਿਸ਼ ਕਰ ਰਿਹਾ ਸੀਗਾ। ਯੂਰਪ ਦੇਸ਼ਾਂ ਨੂੰ ਜਾਂ ਨਾਟੋ ਵਾਲਿਆਂ ਨੂੰ ਇਹ ਲੱਗਦਾ ਸੀਗਾ ਕਿ ਰਸ਼ੀਆ ਇਹ ਵਾਲਾ ਜਿਹੜੀ ਮਿਜ਼ਾਈਲ ਆ ਉਹ ਇੰਨੀ ਛੇਤੀ ਨਹੀਂ ਬਣਾ ਸਕਦਾ, ਪਰ ਰਸ਼ੀਆ ਨੇ ਇੰਨੇ ਜਿਹੜੇ ਅਨਸਕਸੈਸਫੁਲ ਟਰਮ ਸੀਗੇ, ਬਾਰਾਂ ਵਾਰੀ ਉਹਨਾਂ ਨੇ ਟਰਾਈ ਕੀਤੀ ਤਾਂ ਤੇਰ੍ਹਵੀਂ ਵਾਰੀ ਉਹ ਬਣਾਉਣ ਦੇ ਵਿੱਚ ਕਾਮਯਾਬ ਹੋ ਗਏ। ਇਸ ਵੇਲੇ ਉਹ ਕਹਿੰਦੇ ਅਸੀਂ ਨਿਊਕਲੀਅਰ ਪਾਵਰ ਸਾਡੇ ਕੋਲ ਮਿਜ਼ਾਈਲ ਮੌਜੂਦ ਆ, ਜਿਹੜੀ ਕਿਸੇ ਵੀ ਰੱਖਿਆ ਤੰਤਰ ਦੇ ਅੜਿੱਕੇ ਨਹੀਂ ਆਉਂਦੀ ਤੇ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਉਹ ਇਹਨੂੰ ਲਿਜਾ ਕੇ ਸਿੱਟ ਸਕਦੇ ਆ। ਦੂਸਰੀ ਗੱਲ, ਕੱਲੀ ਮਿਜ਼ਾਈਲ ਹੀ ਨਹੀਂ, ਹਾਂਜੀ, ਇਸ ਡਰੋਨ ਦਾ ਨਾਮ ਹੈ ਪੋਸਾਈਡਨ। ਹਾਂਜੀ, ਪੋਸਾਈਡਨ ਡਰੋਨ ਆ ਇਹ। ਇਹ ਡਰੋਨ ਪਾਣੀ ਦੇ ਵਿੱਚ ਇੱਕ ਹਜ਼ਾਰ ਮੀਟਰ ਜਾਣੀ ਕਿ ਜਿਹੜਾ ਡੂੰਘਾਈ ਆ ਉਹਦੇ ਵਿੱਚ ਤੱਕ ਚੱਲ ਸਕਦਾ ਆ ਤੇ ਇਹ ਦਸ ਹਜ਼ਾਰ ਕਿਲੋਮੀਟਰ ਤੱਕ, ਹਾਂਜੀ, ਜਿੱਦਾਂ ਇਹ ਦਾਅਵਾ ਕਰ ਰਹੇ ਆ ਰਸ਼ੀਆ ਵਾਲੇ, ਮੈਂ ਨਹੀਂ ਕਹਿ ਰਿਹਾ, ਇਹ ਦਸ ਹਜ਼ਾਰ ਕਿਲੋਮੀਟਰ ਤੱਕ ਇਹ ਜਾ ਸਕਦਾ। ਨਿਊਕਲੀਅਰ ਪਾਵਰਡ ਇੰਜਨ ਇਹਦੇ ਵਿੱਚ ਫਿੱਟ ਆ ਤੇ ਇਹ ਡਰੋਨ ਆਪਣੇ ਨਾਲ ਦੋ ਮੈਗਾ ਟਨ ਤੱਕ ਵਾਰਹੈਡ ਨਿਊਕਲੀਅਰ ਬੰਬ ਜਾਣੀ ਕਿ ਇਹ ਚੱਕ ਕੇ ਨਾਲ ਲੈ ਕੇ ਜਾ ਸਕਦਾ। ਜੇ ਮੈਂ ਗੱਲ ਕਰਾਂ ਜਿਹੜੀ ਪਿੱਛੇ ਮਿਜ਼ਾਈਲ ਦੀ ਵੀ ਮੈਂ ਗੱਲ ਕੀਤੀ, ਉਹ ਵੀ ਆਪਣੇ ਨਾਲ ਦੋ ਮੈਗਾ ਟਨ ਵਾਰਹੈਡ ਪਰਮਾਣੂ ਬੰਬ ਆਪਣੇ ਨਾਲ ਚੁੱਕ ਕੇ ਲਿਜਾ ਸਕਦੀ ਆ। ਸਮੁੰਦਰ ਦੇ ਕਿਨਾਰਿਆਂ ਦੇ ਉੱਤੇ ਵਸੇ ਹੋਏ ਸ਼ਹਿਰ ਆ, ਜਿੱਦਾਂ ਅਮਰੀਕਾ ਦੇ ਲਾ ਲਓ, ਨਿਊਯਾਰਕ ਲਾ ਲਓ, ਲਾਸ ਐਂਜਲਸ ਲਾ ਲਓ, ਉਹਨਾਂ ਨੂੰ ਨਿਸ਼ਾਨਾ ਬਣਾਉਣ ਦੇ ਲਈ ਹੀ ਇਹ ਇਸ ਤਰ੍ਹਾਂ ਦਾ ਡਰੋਨ ਡਿਜ਼ਾਈਨ ਕੀਤਾ ਰਸ਼ੀਆ ਨੇ ਕਿ ਉਹ ਤੱਟ ਦੇ ਕੋਲ ਜਾ ਕੇ ਜਿੱਥੇ ਇਹ ਸਮੁੰਦਰ ਮੁੱਕਦਾ ਉੱਥੇ ਬਲਾਸਟ ਕਰੂਗੇ ਤੇ ਉਹ ਜਿਹੜੇ ਸ਼ਹਿਰ ਆ ਉਹ ਇੱਕ ਤਰ੍ਹਾਂ ਦੇ ਨਾਲ ਨਿਊਕਲੀਅਰ ਕਚਰਾ ਹੋਊਗਾ, ਉਹਦੇ ਨਾਲ ਭਰ ਜਾਊਗੇ, ਬਹੁਤ ਸਾਰਾ ਨੁਕਸਾਨ ਲੋਕਾਂ ਦਾ ਹੋਊਗਾ। ਸੋ ਇਸੇ ਹੀ ਮਕਸਦ ਦੇ ਨਾਲ ਇਹ ਜਿਹੜੇ ਡਰੋਨ ਆ ਬਣਾਏ ਆ ਰਸ਼ੀਆ ਨੇ। ਫਿਲਹਾਲ ਜਿਹੜੇ ਇਹ ਪ੍ਰੀਖਣ ਕੀਤੇ ਆ ਇਹਨਾਂ ਨੇ ਡਰੋਨ ਦਾ ਤੇ ਮਿਜ਼ਾਈਲ ਦਾ, ਇਹ ਡਰੋਨ ਜਾਂ ਮਿਜ਼ਾਈਲ ਦੇ ਉੱਤੇ ਵਾਰਹੈੱਡ ਜਾਣੀ ਕਿ ਪਰਮਾਣੂ ਬੰਬ ਨਹੀਂ ਫਿਕਸ ਕੀਤੇ ਸੀਗੇ। ਇਹ ਸਿਰਫ ਜਿਹੜਾ ਇੱਕ ਲੈ ਕੇ ਜਾਊਗਾ ਚੀਜ਼ਾਂ ਨੂੰ, ਜਾਣੀ ਕਿ ਮਿਜ਼ਾਈਲ ਲੈ ਕੇ ਜਾਊਗੀ ਜਾਂ ਡਰੋਨ ਲੈ ਕੇ ਜਾਊਗਾ ਉਹ ਪਰਮਾਣੂ ਬੰਬ ਨੂੰ, ਜਾਣੀ ਕਿ ਇੱਕ ਤਰ੍ਹਾਂ ਦੇ ਨਾਲ ਨਿਊਕਲੀਅਰ ਪਾਵਰਡ ਇਹ ਮਿਜ਼ਾਈਲ ਕੱਲੀ ਹੀ ਸਿੰਗਲ ਤੇ ਡਰੋਨ ਦੋਨੋਂ ਹੀ ਉਹਨਾਂ ਦਾ ਹੀ ਟੈਸਟ ਕੀਤਾ ਗਿਆ ਆ। ਸੋ ਇਸ ਤਰ੍ਹਾਂ ਦੇ ਨਾਲ ਇੱਕ ਮਾਰੂ ਹਥਿਆਰ ਜਿਹੜਾ ਸੀਗਾ ਦੁਨੀਆ ਵਿੱਚ ਕਿਸੇ ਹੋਰ ਤੋਂ ਨਹੀਂਗਾ, ਜਿੱਦਾਂ ਰਸ਼ੀਆ ਦਾਅਵਾ ਕਰਦਾ ਆ। ਇਹ ਦੋ, ਇੱਕ ਡਰੋਨ ਜਿਹੜਾ ਪਾਣੀ ਦੇ ਅੰਡਰ ਵਾਟਰ ਚੱਲੂਗਾ, ਕੋਈ ਵੀ ਰੱਖਿਆ ਤੰਤਰ ਇਹ ਜਿਹੜਾ ਡਰੋਨ ਆ ਉਹਨੂੰ ਵੀ ਫੜ ਨਹੀਂ ਸਕਦਾ, ਜਿੱਦਾਂ ਰਸ਼ੀਆ ਵਾਲੇ ਦਾਅਵਾ ਕਰਦੇ ਆ। ਸੋ ਇਸੇ ਨਾਲ ਹੀ।
ਜਿਹੜੇ ਇਹ ਯੂਰਪ ਵਾਲੇ ਆ ਜਾਂ ਕਹਿ ਲਓ ਅਮਰੀਕਾ ਵਾਲੇ ਆ, ਉਹਨਾਂ ਦੇ ਇੱਕ ਵਾਰੀ ਤਾਂ ਥੋੜ੍ਹੇ ਜਿਹਾ ਕੰਨ ਖੜ੍ਹੇ ਹੋ ਗਏ ਆ। ਬੇਸ਼ੱਕ ਅਮਰੀਕਾ ਕੋਲ ਇਸ ਤਰ੍ਹਾਂ ਦੇ ਹਥਿਆਰ ਹੋਊਗੇ, ਪਰ ਉਹਨਾਂ ਨੇ ਦੁਨੀਆ ਸਾਹਮਣੇ ਨਹੀਂ ਰੱਖੇ ਹੋਊਗੇ, ਜੋ ਮੇਰਾ ਮੰਨਣਾ ਹੈ। ਇਹਨੂੰ ਦੇਖ ਕੇ ਹੀ ਹੁਣ ਅਮਰੀਕਾ ਵਾਲਿਆਂ ਨੇ ਜਿਹੜੀ ਆਪਣੀ ਸਟੇਟਮੈਂਟ ਸੀਗੀ ਤੇਤੀ ਸਾਲ ਪੁਰਾਣੀ ਕਿ ਜਿਹੜਾ ਅਸੀਂ ਟੈਸਟ ਸੀਗੇ ਨਿਊਕਲੀਅਰ ਬੰਬਾਂ ਦੇ ਹੁਣ ਨਹੀਂ ਕਰਿਆ ਕਰਾਂਗੇ, ਕਿਉਂਕਿ ਸ਼ੀਤ ਯੁੱਧ ਦੇ ਵਿੱਚ ਬਹੁਤ ਸਾਰੇ ਬੰਬਾਂ ਦੇ ਪ੍ਰੀਖਣ ਹੋਏ ਸੀਗੇ। ਪਿਛਲੇ ਵੀਹ ਪੱਚੀ ਸਾਲਾਂ ਤੋਂ ਅਮਰੀਕਾ ਜਿਹੜੇ ਇਹ ਟੈਸਟ ਸੀਗੇ ਜਨਤਕ ਰੂਪ ਦੇ ਵਿੱਚ ਉਹਨਾਂ ਨੂੰ ਜਾਣੀ ਕਿ ਪ੍ਰੀਖਣ ਕਰਨ ਦੇ ਵਿੱਚ ਉਹਨਾਂ ਦਾ ਮਨਾ ਹੀ ਕਰਦਾ ਸੀਗਾ, ਹੋਰ ਸਾਰੇ ਦੇਸ਼ਾਂ ਨੂੰ ਵੀ ਮਨਾ ਹੀ ਕਰਦਾ ਸੀਗਾ। ਜੇਕਰ ਕੋਈ ਦੇਸ਼ ਕਰਦਾ ਸੀ ਤਾਂ ਉਹਦੇ ਉੱਤੇ ਪਾਬੰਦੀਆਂ ਵੀ, ਸੈਂਕਸ਼ਨ ਵੀ ਲਗਾਉਂਦਾ ਸੀਗਾ। ਪਰ ਅਮਰੀਕਾ ਨੇ ਹੁਣ ਕਿਹਾ ਕਿ ਚਾਈਨਾ ਵਾਲੇ ਵੀ ਬਹੁਤ ਸਾਰੇ ਜਿਹੜੇ ਬੰਬ ਆ ਉਹ ਬਣਾ ਰਹੇ ਆ, ਪਰਮਾਣੂ ਬੰਬ, ਉਹ ਅਮਰੀਕਾ ਨੂੰ ਵੀ ਇਸ ਵੇਲੇ ਲੋੜ ਆ। ਸੋ ਉਹਨੇ ਸਿੱਧਾ ਸਿੱਧਾ ਕਹਿਤਾ ਕਿ ਹੁਣ ਅਮਰੀਕਾ ਵਾਲਿਆਂ ਵੱਧ ਤੋਂ ਵੱਧ ਪਰਮਾਣੂ ਬੰਬਾਂ ਦੇ ਪ੍ਰੀਖਣ ਕਰੂਗੇ ਤੇ ਨਵੇਂ ਤੋਂ ਨਵੇਂ ਜਿਹੜੇ ਬੰਬ ਆ ਉਹ ਬਣਾਊਗੇ। ਸੋ ਇਹਦੇ ਨਾਲ ਇੱਕ ਨਵੀਂ ਦੌੜ ਸਾਰੇ ਦੇਸ਼ਾਂ ਦੇ ਵਿੱਚ ਹੋ ਸਕਦਾ ਆ ਸ਼ੁਰੂ ਹੋ ਸਕਦੀ ਆ, ਹੋ ਸਕਦੀ ਨਹੀਂ, ਮੈਨੂੰ ਲੱਗਦਾ ਇਹਦੇ ਨਾਲ ਸ਼ੁਰੂ ਹੋ ਜਾਊਗੀ, ਕਿਉਂਕਿ ਈਰਾਨ ਨੂੰ ਅਮਰੀਕਾ ਹੀ ਇਹ ਕਹਿ ਕਹਿ ਕੇ ਰੋਕਦਾ ਰਿਹਾ ਕਿ ਤੁਸੀਂ ਪਰਮਾਣੂ ਬੰਬ ਨਾ ਬਣਾਓ, ਇਹ ਪੂਰੀ ਦੁਨੀਆ ਲਈ ਖਤਰਾ ਹੈ। ਜੇ ਹੁਣ ਅਮਰੀਕਾ ਇਸ ਤਰ੍ਹਾਂ ਕਰਦਾ ਹੈ ਤਾਂ ਸਭ ਤੋਂ ਪਹਿਲਾਂ ਈਰਾਨ ਵਾਲੇ ਹੀ ਖੁੱਲ੍ਹੇ ਰੂਪ ਦੇ ਵਿੱਚ ਆ ਕੇ ਇਹ ਅਨਾਉਂਸ ਕਰੂਗੇ ਕਿ ਅਸੀਂ ਵੀ ਪਰਮਾਣੂ ਬੰਬ ਬਣਾ ਲਿਆ ਹੈ। ਬੇਸ਼ੱਕ ਮੈਨੂੰ ਲੱਗਦਾ ਕਿ ਈਰਾਨ ਵਾਲਿਆਂ ਕੋਲ ਪਹਿਲਾਂ ਹੀ ਪਰਮਾਣੂ ਬੰਬ ਹੈ। ਸੋ ਉਹ ਜਿਹੜਾ ਕਿਮ ਜੋਂਗ ਆ ਨਾਰਥ ਕੋਰੀਆ ਵਾਲਾ ਛੋਟਾ ਜਿਹਾ, ਉਹ ਵੀ ਹੁਣ ਖੁੱਲ੍ਹਮ ਖੁੱਲ੍ਹਾ ਆ ਕੇ ਕਹੂਗਾ ਹਾਂਜੀ ਆਪਾਂ ਵੀ ਹੋਰ ਪਰਮਾਣੂ ਬੰਬ ਬਣਾਵਾਂਗੇ। ਹਾਲਾਂਕਿ ਉਹਨੇ ਵੀ ਬਣਾਇਆ ਹੋਇਆ ਵਾਧੂ, ਪਰ ਉਹ ਹੁਣ ਇੱਕ ਤਰ੍ਹਾਂ ਨਾਲ ਖੁੱਲ੍ਹੇ ਰੂਪ ਦੇ ਵਿੱਚ ਆ ਸਕਦਾ। ਬਹੁਤ ਸਾਰੇ ਹੋਰ ਦੇਸ਼ ਆ ਅਫਰੀਕਾ ਦੇ, ਬਰਕੀਨਾ ਫਾਸੋ, ਇਬਰਾਹਿਮ ਟਰੋਰੇ, ਜਿਹੜਾ ਕਿ ਇਸ ਵੇਲੇ ਅਮਰੀਕਾ ਦੀਆਂ ਅੱਖਾਂ 'ਚ ਵੀ ਰੜਕ ਰਿਹਾ ਆ, ਉਹ ਬੰਦਾ ਵੀ ਚਾਹੂਗਾ ਕਿ ਮੇਰੇ ਕੋਲ ਛੇਤੀ ਤੋਂ ਛੇਤੀ ਜਿਹੜੇ ਇਹ ਪਰਮਾਣੂ ਬੰਬ ਆਉਣ। ਸੋ ਇਸ ਤਰ੍ਹਾਂ ਬਹੁਤ ਸਾਰੇ ਦੇਸ਼ ਹੁਣ ਜਿਹੜੇ ਆ ਇਹ ਪਰਮਾਣੂ ਬੰਬਾਂ ਦੀ ਦੌੜ ਦੇ ਵਿੱਚ ਸ਼ਰੇਆਮ ਹਿੱਸਾ ਲੈ ਸਕਦੇ ਆ, ਜਿਹਦਾ ਨਤੀਜਾ ਇਹ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆ ਦੇ ਵਿੱਚ ਵੱਖ-ਵੱਖ ਮੁਲਕਾਂ ਦੇ ਕੋਲ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਨਿਊਕਲੀਅਰ ਬੰਬ ਇਕੱਠੇ ਹੋ ਸਕਦੇ ਆ। ਪਹਿਲੇ ਗੱਲ ਕੀਤੀ ਜਾਵੇ ਕਿਸ ਦੇਸ਼ ਕੋਲ ਸਭ ਤੋਂ ਜ਼ਿਆਦਾ ਪਰਮਾਣੂ ਬੰਬ ਆ, ਤਾਂ ਇਸ ਵੇਲੇ ਜੋ ਅੰਕੜੇ ਆ ਜੋ ਆਨਲਾਈਨ ਪਏ ਆ ਉਹਨਾਂ ਦੇ ਆਧਾਰ ਤੇ ਮੈਂ ਦੱਸਦਾ। ਵੈਸੇ ਅਮਰੀਕਾ ਵਾਲਾ ਟਰੰਪ ਕਹਿ ਰਿਹਾ ਕਿ ਸਾਡੇ ਕੋਲ ਹੀ ਨੰਬਰ ਇੱਕ ਤੇ ਪਰਮਾਣੂ ਬੰਬ ਆ, ਪਰ ਜੋ ਅੰਕੜੇ ਕਹਿੰਦੇ ਆ ਉਹਦੇ ਅਨੁਸਾਰ ਰਸ਼ੀਆ ਦੇ ਕੋਲ ਚੁਰੰਜਾ ਸੌ ਉਣਾਹਠ ਪਰਮਾਣੂ ਬੰਬ ਆ। ਪਹਿਲੇ ਨੰਬਰ ਤੇ ਰਸ਼ੀਆ, ਦੂਏ ਨੰਬਰ ਤੇ ਅਮਰੀਕਾ ਇਕਾਨਵੇਂ ਸੌ ਸਤੱਤਰ ਆ, ਤੀਏ ਨੰਬਰ ਤੇ ਚੀਨ ਆ ਛੇ ਸੌ। ਟਰੰਪ ਦੇ ਕਹਿਣ ਦੇ ਮੁਤਾਬਕ ਜਿਹੜਾ ਚੀਨ ਆ ਦੋ ਹਜ਼ਾਰ ਤੀਹ ਤੱਕ ਇਹ ਜਿਹੜੇ ਛੇ ਸੌ ਤੋਂ ਆ ਇਹਨਾਂ ਨੂੰ ਹਜ਼ਾਰ ਤੋਂ ਵਾਧੂ ਕਰ ਸਕਦਾ। ਤੇ ਫਰਾਂਸ ਦੇ ਕੋਲ ਇਹ ਦੋ ਸੌ ਨੱਬੇ ਆ, ਭਾਰਤ ਦੇ ਕੋਲ ਇੱਕ ਸੌ ਅੱਸੀ ਆ, ਇਜ਼ਰਾਈਲ ਦੇ ਕੋਲ ਨੱਬੇ ਆ ਤੇ ਪਾਕਿਸਤਾਨ ਦੇ ਕੋਲ ਇੱਕ ਸੌ ਸੱਤਰ ਆ ਤੇ ਨਾਰਥ ਕੋਰੀਆ ਉਹਨਾਂ ਦੇ ਕੋਲ ਇਹ ਪੰਜਾਹ ਆ। ਜਿਹੜੇ ਇਹ ਦੇਸ਼ ਆ ਜਿਨ੍ਹਾਂ ਕੋਲ ਪਰਮਾਣੂ ਬੰਬ ਗਿਣਤੀ ਦੇ ਕਾਫੀ ਜ਼ਿਆਦੇ ਆ ਬਾਕੀ ਹੋਰ ਦੇਸ਼ਾਂ ਨਾਲੋਂ, ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਧਾ ਸਕਦੇ ਆ, ਕੁਝ ਨਵੇਂ ਦੇਸ਼ ਹੋਰ ਵੀ ਇਸ ਜਿਹੜੀ ਲੜੀ ਆ ਇਹਦੇ ਵਿੱਚ ਸ਼ਾਮਲ ਹੋ ਸਕਦੇ ਆ, ਜੇਕਰ ਸਾਰੇ ਦੇਸ਼ ਹੀ ਪਰਮਾਣੂ ਬੰਬ ਬਣਾਉਣ ਦੀ ਦੌੜ ਦੇ ਵਿੱਚ ਸ਼ਾਮਲ ਹੋ ਗਏ। ਇਸ ਤਰ੍ਹਾਂ ਰਸ਼ੀਆ ਨੇ ਇੱਕ ਜਿਹੜੀ ਸੇਫਟੀ ਡੀਲ ਕੀਤੀ ਸੀ ਅਮਰੀਕਾ ਦੇ ਨਾਲ, ਉਹ ਤੋੜ ਦਿੱਤੀ ਆ। ਪੁਤਿਨ ਨੇ ਕਿਹਾ ਕਿ ਇਹ ਜਿਹੜੀ ਸੇਫਟੀ ਡੀਲ ਆ ਹੁਣ ਮਾਇਨੇ ਨਹੀਂ ਰੱਖਦੀ, ਕਿਉਂਕਿ ਅਮਰੀਕਾ ਰਸ਼ੀਆ ਦੇ ਖਿਲਾਫ ਬਹੁਤ ਸਾਰੇ ਐਕਸ਼ਨ ਲੈ ਰਿਹਾ ਆ। ਨਾਟੋ ਜਿਹੜਾ ਆ ਹੋਰ ਵੱਡਾ ਹੋਣ ਦੀਆਂ ਤਿਆਰੀਆਂ ਕਰ ਰਿਹਾ, ਬਹੁਤ ਸਾਰੇ ਹੋਰ ਦੇਸ਼ਾਂ ਨੂੰ ਆਪਣੇ ਨਾਲ ਮਿਲਾਉਣਾ ਚਾਹੁੰਦਾ ਆ। ਅਮਰੀਕਾ ਰਸ਼ੀਆ ਦੇ ਉੱਤੇ ਸੈਂਕਸ਼ਨ ਤੇ ਸੈਂਕਸ਼ਨ ਲਾ ਰਿਹਾ, ਜਿਹੜੇ ਰਸ਼ੀਆ ਦੇ ਸਹਿਯੋਗੀ ਦੇਸ਼ ਆ ਉਹਨਾਂ ਨੂੰ ਵੀ ਡਰਾ ਧਮਕਾ ਰਿਹਾ ਆ। ਈਰਾਨ ਦੇ ਉੱਤੇ ਕਹਿੰਦਾ ਹੁਣ ਲੇਟੈਸਟ ਇਹਨਾਂ ਨੇ ਹਮਲਾ ਕੀਤਾ, ਇਸ ਲਈ ਕਿਸੇ ਹੋਰ ਦੇਸ਼ਾਂ ਤੇ ਉੱਤੇ ਵੀ ਕਰ ਸਕਦਾ ਆ। ਇਸ ਲਈ ਜਿਹੜਾ ਕਹਿੰਦਾ ਸਾਨੂੰ ਇਹ ਤਿਆਰੀ ਕਰਨੀ ਹੀ ਪੈਣੀ ਸੀ, ਇਸ ਲਈ ਹੀ ਅਸੀਂ ਇਹ ਮਿਜ਼ਾਈਲ ਤੇ ਡਰੋਨ ਜਿਹੜੇ ਆ ਉਹ ਬਣਾਏ ਆ। ਰਸ਼ੀਆ ਤੇ ਅਮਰੀਕਾ ਦੇ ਵਿੱਚ ਹੁਣ ਇੱਕ ਇੱਕੋ ਇੱਕ ਸੰਧੀ ਆ ਜਿਹੜੀ ਨਿਊ ਸਟਾਰਟ ਐਗਰੀਮੈਂਟ ਆ, ਜਿਹੜਾ ਦੋਨਾਂ ਦੇਸ਼ਾਂ ਦੇ ਵਿਚਕਾਰ ਹੋਇਆ ਸੀਗਾ। ਕੀ ਇਹ ਸੰਧੀ ਸੀਗੀ ਕਿ ਦੋਨੋਂ ਹੀ ਦੇਸ਼ ਜਿਹੜੇ ਆ ਉਹ ਜਿਹੜੇ ਪਰਮਾਣੂ ਬੰਬ ਆ, ਪੰਦਰਾਂ ਸੌ ਪੰਜਾਹ ਬੰਬਾਂ ਦੇ ਜਿਹੜੇ ਵਾਰਹੈੱਡ ਆ ਉਹ ਮਿਜ਼ਾਈਲਾਂ ਵਗੈਰਾ ਦੇ ਉੱਤੇ ਲਾ ਕੇ ਉਹ ਤਿਆਰ ਕਰਕੇ ਨਹੀਂ ਰੱਖੂਗਾ। ਪੰਦਰਾਂ ਸੌ ਪੰਜਾਹ ਬੰਬ ਹੀ ਦੋਨੋਂ ਦੇਸ਼ ਤਿਆਰੀ ਕਰਕੇ ਰੱਖ ਸਕਦੇ ਆ, ਪਰਮਾਣੂ ਬੰਬ ਉਹਨਾਂ ਉੱਤੇ ਫਿੱਟ ਫੁੱਟ ਕਰਕੇ ਰੱਖ ਸਕਦੇ ਆ, ਉਹਦੇ ਤੋਂ ਵਾਧੂ ਨਹੀਂ ਰੱਖ ਸਕਦੇ ਇਸ ਸੰਧੀ ਦੇ ਮੁਤਾਬਕ। ਵਾਲੀ ਜਿਹੜੀ ਸੰਧੀ ਆ ਹੁਣ ਇਹ ਫਰਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਖਤਮ ਹੋਣ ਜਾ ਰਹੀ ਆ। ਇਹ ਇੱਕੋ ਇੱਕ ਸੰਧੀ ਆ ਜਿਹੜੀ ਰਸ਼ੀਆ ਤੇ ਅਮਰੀਕਾ ਦੇ ਵਿੱਚ ਹਾਲੇ ਤੱਕ ਬਚੀ ਹੋਈ ਸੀ। ਦੋ ਹਜ਼ਾਰ ਛੱਬੀ ਦੇ ਵਿੱਚ ਇਹ ਖਤਮ ਹੋਊਗੀ, ਤਾਂ ਇਹਦੇ ਨਾਲ ਜਿਹੜੀ ਦੌੜ ਆ ਇਹ ਬੰਬ ਰੱਖਣੇ ਵਾਲੀ, ਪਰਮਾਣੂ ਬੰਬ ਰੱਖਣੇ ਵਾਲੀ, ਦੋਨਾਂ ਦੇਸ਼ਾਂ ਦੇ ਵਿਚਕਾਰ ਹੋਰ ਵੱਧ ਸਕਦੀ ਹੈ। ਪਰਮਾਣੂ ਬੰਬਾਂ ਦੀ ਦੌੜ ਦੀ ਸ਼ੁਰੂਆਤ ਨੂੰ ਸਮਝਣ ਲਈ ਥੋੜਾ ਜਿਹਾ ਆਪਾਂ ਨੂੰ ਪਿੱਛੇ ਜਾਣਾ ਪਊਗਾ। ਗੱਲ ਆ ਇਹ ਸੈਕੰਡ ਵਰਲਡ ਵਾਰ ਦੀ। ਸਤੰਬਰ ਉੱਨੀ ਸੌ ਉਨਤਾਲੀ ਦੇ ਵਿੱਚ ਹਿਟਲਰ ਨੇ ਪੋਲੈਂਡ ਦੇ ਉੱਤੇ ਹਮਲਾ ਕਰ ਦਿੱਤਾ ਤੇ ਹਮਲਾ ਕਰਕੇ ਪੋਲੈਂਡ ਨੂੰ ਆਪਣੇ ਕਬਜ਼ੇ ਦੇ ਵਿੱਚ ਵੀ ਛੇਤੀ ਲੈ ਲਿਆ ਸੀਗਾ। ਪਰ ਇੱਥੇ ਹੀ ਜਿਹੜਾ ਇਹ ਹਿਟਲਰ ਸੀਗਾ, ਇਹ ਵੀ ਇੱਕ ਨਿਊਕਲੀਅਰ ਬੰਬ ਬਣਾਉਣ ਦੇ ਲਈ ਪੂਰਾ ਜਿਹੜਾ ਆਪਣਾ ਸਾਜੋ ਸਮਾਨ ਸੀਗਾ ਉਹ ਤਿਆਰ ਕਰਕੇ ਰੱਖ ਚੁੱਕਿਆ ਸੀਗਾ। ਇੱਕ ਖੂਫੀਆ ਤਰੀਕੇ ਦੇ ਨਾਲ ਇਹਨੇ ਵਿਗਿਆਨੀਆਂ ਨੂੰ ਲਗਾਇਆ ਹੋਇਆ ਸੀਗਾ। ਪਰ ਇਹਦੇ ਵਿੱਚ ਹੀ ਜਿਹੜੀ ਇਹਦੇ ਪ੍ਰੋਗਰਾਮ ਦੀ ਭਣਕ ਆ ਉਹ ਅਮਰੀਕਾ ਨੂੰ ਲੱਗ ਜਾਂਦੀ ਆ ਤੇ ਅਮਰੀਕਾ ਇਹਦੇ ਤੋਂ ਪਹਿਲਾਂ, ਯਾਨੀ ਕਿ ਹਿਟਲਰ ਤੋਂ ਪਹਿਲਾਂ ਹੀ ਆਪਣਾ ਜਿਹੜਾ ਪਰਮਾਣੂ ਪ੍ਰੋਗਰਾਮ ਆ ਉਹ ਬਣਾਉਣ ਦੇ ਲਈ ਇੱਕ ਤਰ੍ਹਾਂ ਨਾਲ ਜੁਟ ਜਾਂਦਾ ਹੈ। ਉੱਨੀ ਸੌ ਬਤਾਲੀ ਦੇ ਵਿੱਚ ਉਹ ਸ਼ੁਰੂ ਹੁੰਦਾ ਆ ਪਰਮਾਣੂ ਬੰਬ ਬਣਾਉਣ ਦੇ ਲਈ, ਆਪਣਾ ਜੋ ਵੀ ਆਪਣਾ ਸਾਜੋ ਸਮਾਨ ਇਕੱਠਾ ਕਰਕੇ ਸ਼ੁਰੂ ਹੋ ਜਾਂਦਾ ਹੈ ਤੇ ਉੱਨੀ ਸੌ ਪੰਤਾਲੀ ਦੇ ਵਿੱਚ ਉਹਨਾਂ ਨੂੰ ਸਫਲਤਾ ਮਿਲ ਜਾਂਦੀ ਹੈ। ਸੋਲਾਂ ਜੁਲਾਈ ਉੱਨੀ ਸੌ ਪੰਤਾਲੀ ਨੂੰ ਮੈਕਸੀਕੋ ਦੇ ਇੱਕ ਰੇਗਿਸਤਾਨ ਦੇ ਵਿੱਚ ਅਮਰੀਕਾ ਆਪਣਾ ਪਹਿਲਾ ਪਰਮਾਣੂ ਬੰਬ ਟੈਸਟ ਕਰਦਾ ਆ, ਜਿਹੜਾ ਕਿ ਸਫਲ ਰਹਿੰਦਾ ਹੈ। ਇਸੇ ਹੀ ਸਮੇਂ ਦੇ ਵਿੱਚ ਜਿਹੜਾ ਇਹ ਸੈਕੰਡ ਵਰਲਡ ਵਾਰ ਸੀਗੀ ਉਹ ਯੂਰਪ ਦੇ ਵਿੱਚ ਖਤਮ ਹੋ ਚੁੱਕੀ ਸੀਗੀ। ਸੋਵੀਅਤ ਸੰਘ ਤੇ ਅਮਰੀਕਾ ਜਰਮਨੀ ਦੇ ਉੱਤੇ ਕਬਜ਼ਾ ਕਰ ਚੁੱਕਿਆ ਸੀਗਾ। ਹਿਟਲਰ ਆਪਣੇ ਆਪ ਨੂੰ ਗੋਲੀ ਮਾਰ ਕੇ ਮਰ ਚੁੱਕਿਆ ਸੀਗਾ, ਪਰ ਏਸ਼ੀਆ ਦੇ ਵਿੱਚ ਜਾਪਾਨ ਹਾਲੇ ਵੀ ਗੋਡੇ ਜਿਹੜੇ ਸੀਗੇ ਉਹ ਟੇਕਣ ਤੋਂ ਇਨਕਾਰ ਕਰ ਰਿਹਾ ਸੀਗਾ, ਉਹ ਪੂਰਾ ਖੜਾ ਸੀਗਾ। ਸੋ ਅਮਰੀਕਾ ਨੂੰ ਮਜਬੂਰਨ ਬਸ ਕਹਿ ਲਓ ਜਾਂ ਆਪਣਾ ਹਥਿਆਰ ਲੋਕਾਂ ਨੂੰ ਸ਼ੋਅ ਕਰਨਾ ਸੀਗਾ, ਇਹ ਜਾਪਾਨ ਦੇ ਉੱਤੇ ਸਿੱਟਣਾ ਪਿਆ। ਛੇ ਅਗਸਤ ਤੇ ਨੌਂ ਅਗਸਤ ਉੱਨੀ ਸੌ ਪੰਤਾਲੀ ਨੂੰ ਨਾਗਾਸਾਕੀ ਤੇ ਹੀਰੋਸ਼ੀਮਾ ਦੇ ਉੱਤੇ ਇਹਨਾਂ ਨੇ ਪਰਮਾਣੂ ਬੰਬ ਸਿੱਟ ਦਿੱਤੇ, ਜਿਹਦੇ ਨਾਲ ਹੀ ਜਾਪਾਨ ਨੇ ਗੋਡੇ ਵੀ ਟੇਕ ਦਿੱਤੇ।
ਤੇ ਦੁਨੀਆ ਨੂੰ ਵੀ ਅਮਰੀਕਾ ਦੀ ਜਿਹੜੀ ਪਾਵਰ ਸੀਗੀ ਉਹ ਸਮਝ ਆ ਗਈ ਕਿ ਇਹਨਾਂ ਨੇ ਜਿਹੜਾ ਇਹ ਸੁਪਰ ਬੰਬ ਜਿਹੜਾ ਹਿਟਲਰ ਬਣਾਉਣਾ ਚਾਹੁੰਦਾ ਸੀ, ਉਹ ਅਮਰੀਕਾ ਨੇ ਬਣਾ ਲਿਆ ਆ। ਨਾਗਾਸਾਕੀ ਤੇ ਹੀਰੋਸ਼ੀਮਾ ਦੇ ਉੱਤੇ ਬੰਬ ਸਿੱਟਣ ਦੇ ਨਾਲ ਇੱਕ ਹਫ਼ਤੇ ਵਿੱਚ ਲੱਖਾਂ ਲੋਕ ਮਰ ਗਏ ਸੀਗੇ। ਸੋ ਜਿਹੜੇ ਵੀ ਮਿੱਤਰ ਦੇਸ਼ ਸੀਗੇ ਜਿਹੜੇ ਉਸ ਸਮੇਂ ਅਮਰੀਕਾ ਦੇ ਨਾਲ ਸੀਗੇ, ਚਾਹੇ ਸੋਵੀਅਤ ਸੰਘ ਸੀਗਾ, ਬ੍ਰਿਟੇਨ ਸੀਗਾ, ਫਰਾਂਸ ਸੀਗਾ, ਇਹ ਸਾਰੇ ਹੀ ਮਿੱਤਰ ਦੇਸ਼ ਕਿਤੇ ਨਾ ਕਿਤੇ ਇਹ ਸੋਚਣ ਤੇ ਮਜਬੂਰ ਹੋ ਗਏ ਭਈ ਜਿਹਦੇ ਕੋਲ ਇਹ ਪਰਮਾਣੂ ਬੰਬ ਹੋਊਗਾ ਉਹ ਹੀ ਦੁਨੀਆ ਦੇ ਵਿੱਚ ਬੌਸ ਹੋਊਗਾ। ਸੋ ਇਹ ਪਰਮਾਣੂ ਬੰਬ ਜਿਹੜੇ ਉਹ ਪ੍ਰਾਪਤ ਕਰਨ ਦੀ ਜਿਹੜੀ ਹੌੜ ਸੀਗੀ ਉਹ ਸ਼ੁਰੂ ਹੋ ਚੁੱਕੀ ਸੀ। ਸੋ ਰਸ਼ੀਆ ਨੇ ਵੀ ਹੱਥ ਪੈਰ ਮਾਰਨੇ ਸ਼ੁਰੂ ਕਰ ਦਿੱਤੇ ਸੀਗੇ ਕਿ ਅਮਰੀਕਾ ਇਸ ਵੇਲੇ ਦੁਨੀਆ ਦਾ ਬੌਸ ਸੀਗਾ, ਸੋ ਇਸ ਲਈ ਰਸ਼ੀਆ ਵੀ ਉਹਦੇ ਬਰਾਬਰ ਹੀ ਖੜਾ ਸੀਗਾ। ਰਸ਼ੀਆ ਵੀ ਚਾਹੁੰਦਾ ਸੀਗਾ ਉਹਦੇ ਕੋਲ ਵੀ ਇਹ ਪਾਵਰ ਆਵੇ। ਸੋ ਰਸ਼ੀਆ ਨੇ ਵੀ ਹੱਥ ਪੈਰ ਮਾਰਨੇ ਸ਼ੁਰੂ ਕਰ ਦਿੱਤੇ। ਉੱਨੀ ਸੌ ਉਣੰਜਾ ਦੇ ਵਿੱਚ ਰਸ਼ੀਆ ਦੇ ਕੋਲ ਵੀ ਜਿਹੜਾ ਇਹ ਐਟਮ ਬੰਬ ਸੀਗਾ, ਪਰਮਾਣੂ ਬੰਬ ਇਹਨਾਂ ਨੇ ਬਣਾ ਲਿਆ, ਉਹਦਾ ਸਫਲ ਪ੍ਰਯੋਗ ਕਰ ਦਿੱਤਾ। ਸੋ ਦੂਸਰਾ ਦੇਸ਼ ਇਹ ਰਸ਼ੀਆ ਬਣ ਚੁੱਕਿਆ ਸੀਗਾ। ਜਿਹੜਾ ਵੀ ਦੇਸ਼ ਪਾਵਰਫੁਲ ਬਣਨਾ ਚਾਹੁੰਦਾ ਸੀਗਾ ਉਹ ਹੁਣ ਇਸ ਵੇਲੇ ਪਰਮਾਣੂ ਬੰਬ ਲੈਣਾ ਚਾਹੁੰਦਾ ਸੀਗਾ। ਸੋ ਚਾਈਨਾ ਵੀ ਉਸ ਸਮੇਂ ਉੱਨੀ ਸੌ ਚੁਰੰਜਾ ਦੇ ਵਿੱਚ ਆਪਣਾ ਜਿਹੜਾ ਅੰਦਰੂਨੀ ਉਹਨਾਂ ਦੇ ਕਲਾ ਕਲੇਸ਼ ਚੱਲਦੇ ਸੀਗੇ ਉਸ ਤੋਂ ਬਾਹਰ ਆਇਆ ਸੀਗਾ। ਤਾਈਵਾਨ ਨੂੰ ਉਹ ਆਪਣੇ ਹਿੱਸੇ ਦੇ ਵਿੱਚ ਮਿਲਾਉਣਾ ਚਾਹੁੰਦਾ ਸੀਗਾ। ਇਸ ਲਈ ਉਸ ਸਮੇਂ ਦਾ ਜਿਹੜਾ ਉੱਥੋਂ ਦਾ ਪ੍ਰੈਜ਼ੀਡੈਂਟ ਸੀਗਾ ਮਾਓ, ਉਹਨੇ ਤਾਈਵਾਨ ਦੇ ਕੁਛ ਜਿਹੜੇ ਦੀਪ ਸੀਗੇ ਉਹਨਾਂ ਤੇ ਹਮਲਾ ਕਰਤਾ। ਅਮਰੀਕਾ ਨੇ ਸਿੱਧਾ ਸਿੱਧਾ ਚਾਈਨਾ ਨੂੰ, ਜਾਣੀ ਕਿ ਮਾਓ ਨੂੰ ਇੱਕ ਤਰ੍ਹਾਂ ਦੇ ਨਾਲ ਇਹ ਧਮਕੀ ਦਿੱਤੀ ਕਿ ਤੁਹਾਡੇ ਉੱਤੇ ਅਸੀਂ ਪਰਮਾਣੂ ਬੰਬ ਸਿੱਟ ਦਾਂਗੇ, ਤੁਸੀਂ ਇਹ ਜਿਹੜਾ ਨਤੀਜਾ ਹੈ ਜਾਪਾਨ ਦੇ ਵਿੱਚ ਦੇਖਿਆ, ਤੁਹਾਡਾ ਵੀ ਉਹ ਹਾਲ ਕਰਾਂਗੇ। ਸੋ ਮਾਓ ਨੂੰ ਇਹ ਚੀਜ਼ ਸਮਝ ਆ ਚੁੱਕੀ ਸੀ ਕਿ ਹੁਣ ਜੇਕਰ ਤਾਈਵਾਨ ਨੂੰ ਅੜਿੱਕੇ ਦੇ ਵਿੱਚ ਲੈਣਾ ਆ ਤਾਂ ਪਹਿਲਾਂ ਪਰਮਾਣੂ ਬੰਬ ਬਣਾਉਣਾ ਪਊਗਾ, ਤਾਂ ਹੀ ਹੀ ਇਹ ਗੱਲ ਜਿਹੜੀ ਆ ਹੁਣ ਬਣਨੀ ਆ। ਸੋ ਚਾਈਨਾ ਵੀ ਇਸ ਰੇਸ ਦੇ ਵਿੱਚ ਸ਼ਾਮਲ ਹੋ ਚੁੱਕਿਆ ਸੀਗਾ। ਉੱਨੀ ਸੌ ਚੌਂਹਠ ਦੇ ਵਿੱਚ ਚਾਈਨਾ ਵਾਲਿਆਂ ਨੇ ਵੀ ਆਪਣਾ ਜਿਹੜਾ ਪਰਮਾਣੂ ਬੰਬ ਪਹਿਲਾ ਸੀਗਾ ਸਫਲ ਪ੍ਰਯੋਗ ਕਰਕੇ ਬਣਾ ਲਿਆ। ਚੀਨ ਵਾਲੇ ਇੱਥੇ ਨਹੀਂ ਰੁਕੇ, ਉੱਨੀ ਸੌ ਛਿਆਹਠ ਦੇ ਵਿੱਚ ਉਹਨਾਂ ਨੇ ਇਹ ਤੋਂ ਵੀ ਖਤਰਨਾਕ ਉੱਨੀ ਸੌ ਛਿਆਹਠ ਦੇ ਵਿੱਚ ਇੱਕ ਹਾਈਡਰੋਜਨ ਬੰਬ ਬਣਾ ਕੇ ਉਹਦਾ ਵੀ ਪ੍ਰੀਖਣ ਕਰ ਦਿੱਤਾ। ਇੰਡੀਆ ਨੇ ਉੱਨੀ ਸੌ ਚੁਹੱਤਰ ਦੇ ਵਿੱਚ ਪੋਖਰਾਨ ਦੀ ਨਾਮ ਦੀ ਜਗ੍ਹਾ ਦੇ ਉੱਤੇ ਆਪਣਾ ਪਹਿਲਾ ਪਰਮਾਣੂ ਪ੍ਰੀਖਣ ਕੀਤਾ ਸੀ ਜਿਹੜਾ ਸਫਲ ਰਿਹਾ। ਇਸੇ ਤਰ੍ਹਾਂ ਪਾਕਿਸਤਾਨ ਨੇ ਉੱਨੀ ਸੌ ਅਠਾਨਵੇਂ ਦੇ ਵਿੱਚ ਇਹ ਪਰਮਾਣੂ ਬੰਬ ਜਿਹੜੇ ਸੀਗੇ ਉਹ ਪ੍ਰਾਪਤ ਕਰ ਲਏ ਸੀਗੇ। ਸੋ ਇਹ ਤਾਂ ਪੂਰੀ ਸਟੋਰੀ ਸੀਗੀ ਜਿਹੜੀ ਪਿਛਲੀ ਇੱਕ ਸ਼ੀਤ ਯੁੱਧ ਦੇ ਵਿੱਚ ਚੱਲਦੀ ਸੀ ਪਰਮਾਣੂ ਬੰਬ ਪ੍ਰਾਪਤ ਕਰਨੇ ਵਾਲੀ। ਸੋ ਹੁਣ ਇਸ ਵੇਲੇ ਪਰਮਾਣੂ ਬੰਬ ਪ੍ਰਾਪਤ ਕਰਨੇ ਵਾਲੀ ਦੌੜ ਘੱਟ ਆ, ਪਰ ਵੱਧ ਤੋਂ ਵੱਧ ਪਰਮਾਣੂ ਬੰਬ ਇਕੱਠੇ ਕਰਨ ਵਾਲੀ ਜਿਹੜੀ ਦੌੜ ਆ ਉਹ ਸ਼ੁਰੂ ਹੋ ਚੁੱਕੀ ਆ। ਜਾਂ ਇਸ ਤਰ੍ਹਾਂ ਦੀਆਂ ਮਿਜ਼ਾਈਲਾਂ ਬਣਾਈਆਂ ਜਾ ਰਹੀਆਂ ਜਿਹੜੀਆਂ ਪਰਮਾਣੂ ਬੰਬਾਂ ਨੂੰ ਕੈਰੀ ਕਰਕੇ ਦੂਰ ਤੋਂ ਦੂਰ ਤੱਕ ਲੈ ਕੇ ਜਾ ਸਕਣ, ਜਾਂ ਇਸ ਤਰ੍ਹਾਂ ਦੀਆਂ ਮਿਜ਼ਾਈਲਾਂ ਜਾਂ ਡਰੋਨ ਬਣਾਏ ਜਾ ਰਹੇ ਆ ਜਿਹੜੇ ਕਿ ਡਿਫੈਂਸ ਸਿਸਟਮ ਆ ਜਿੰਨੇ ਵੀ ਟੈਕਨੋਲੋਜੀ ਵਾਲੇ ਅੱਜ ਤੱਕ ਬਣੇ ਆ ਵੱਖ-ਵੱਖ ਦੇਸ਼ਾਂ ਤੋਂ, ਉਹਨਾਂ ਦੇ ਰਾਡਾਰ ਸਿਸਟਮ ਦੇ ਵਿੱਚ ਨਾ ਆਉਣ। ਇਹੀ ਹੀ ਮਿਜ਼ਾਈਲ ਤੇ ਇੱਕ ਡਰੋਨ ਜਿਹੜਾ ਰਸ਼ੀਆ ਨੇ ਇਸ ਵੇਲੇ ਬਣਾ ਲਿਆ। ਇਸ ਲਈ ਜਿਹੜੀ ਇਹ ਦੌੜ ਆ ਪਰਮਾਣੂ ਬੰਬਾਂ ਵਾਲੀ ਜਾਂ ਮਿਜ਼ਾਈਲ ਡਰੋਨਾਂ ਵਾਲੀ ਉਹ ਇੱਕ ਵਾਰੀ ਫੇਰ ਸ਼ੁਰੂ ਹੋ ਚੁੱਕੀ ਆ। ਦੋ ਹਜ਼ਾਰ ਬਾਈ ਤੋਂ ਹੀ ਰਸ਼ੀਆ ਜਦ ਦਾ ਯੂਕਰੇਨ ਨਾਲ ਵਾਰ ਲੱਗੀ ਹੈ, ਨਿਊਕਲੀਅਰ ਬੰਬਾਂ ਦੀ ਧਮਕੀ ਦੇ ਦੇ ਕੇ ਨਾਟੋ ਦੇਸ਼ਾਂ ਨੂੰ ਇਸ ਲੜਾਈ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕਰਦਾ ਰਿਹਾ ਤੇ ਇਹਦੇ ਵਿੱਚ ਕਾਮਯਾਬ ਵੀ ਹੋਇਆ।
ਰੀਸੈਂਟਲੀ ਪੁਤਨ ਨੇ ਵੀ ਦੁਬਾਰਾ ਧਮਕੀ ਦਿੱਤੀ ਆ ਕਿ ਜੇਕਰ ਅਮਰੀਕਾ ਨੇ ਲੌਂਗ ਰੇਂਜ ਵਾਲੀਆਂ ਜਿਹੜੀਆਂ ਮਿਜ਼ਾਈਲਾਂ ਆ ਉਹ ਯੂਕਰੇਨ ਨੂੰ ਦਿੱਤੀਆਂ, ਜਿੱਦਾਂ ਟੌਮ ਹੌਕ ਮਿਜ਼ਾਈਲ ਹੋ ਗਈ, ਤਾਂ ਰਸ਼ੀਆ ਨਿਊਕਲੀਅਰ ਬੰਬਾਂ ਦੀ ਜਿਹੜੀ ਵਰਤੋਂ ਆ ਉਹ ਅਮਰੀਕਾ ਤੇ ਵੀ ਕਰ ਸਕਦਾ, ਯੂਕਰੇਨ ਤੇ ਵੀ ਕਰ ਸਕਦਾ, ਨਾਟੋ ਦੇਸ਼ਾਂ ਤੇ ਵੀ ਕਰ ਸਕਦਾ। ਇਸ ਤਰ੍ਹਾਂ ਦੀਆਂ ਧਮਕੀਆਂ ਪੁਤਿਨ ਅਕਸਰ ਦਿੰਦਾ ਹੀ ਰਹਿੰਦਾ। ਇਸੇ ਹੀ ਵਿਚਕਾਰ ਹੁਣ ਇਹ ਰਸ਼ੀਆ ਨੇ ਜਿਹੜੇ ਇਹ ਪ੍ਰਯੋਗ ਕੀਤੇ ਆ, ਉਹਦੇ ਨਾਲ ਜਿਹੜੀ ਇਹ ਰੂਸ ਯੂਕਰੇਨ ਜਾਂ ਨਾਟੋ ਦੇਸ਼ ਜਾਂ ਅਮਰੀਕਾ ਦੀ ਜਿਹੜੀ ਟੈਨਸ਼ਨਸ ਆ ਉਹਦੇ ਉੱਤੇ ਵੀ ਫਰਕ ਜ਼ਰੂਰ ਪਊਗਾ, ਇਹ ਕਿਤੇ ਨਾ ਕਿਤੇ ਹੋਰ ਜਿਹੜੀ ਆ ਵਧੂਗੀ। ਉਹ ਇਹ ਪੂਰੀ ਆਪਣੀ ਗੱਲਬਾਤ ਸੀਗੀ ਸੀਗੀ ਜੇਕਰ ਵਧੀਆ ਲੱਗਦਾ ਹੁੰਦਾ ਥੱਲੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ, ਜੇਕਰ ਕੁਝ ਕਮੀ ਹੁੰਦੀ ਆ ਤਾਂ ਵੀ ਜ਼ਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।